ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਫਰੀ ਦਾ ਆਗਮਨ ਕਰ ਮਿਤੀ 12 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਮਨਾਉਣ ਜਾ ਰਹੇ ਹਾਂ 12 ਸਤੰਬਰ ਤੋਂ ਲੈ ਕੇ ਆਪਣਾ 4 ਸਤੰਬਰ ਤੱਕ ਤਾਂ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ ਜਿਦੇ ਚ ਲੇਖ ਮੁਕਾਲੇ ਪ੍ਰਸ਼ਨੋਤਰੀ ਮੁਕਾਬਲੇ ਕੀਤਨ ਸ਼ਬਦ ਗਾਇਨ ਮੁਕਾਬਲੇ ਹੋਣਗੇ ਤੇ 19 ਤਰੀਕ ਤੋਂ ਮੇਨ ਫ੍ਰੀ ਆ ਸਾਇਡ ਕਮਿਊਨਿਟੀ ਸੈਂਟਰ ਜੀ ਦੇ ਫਾਟ ਤੋਂ ਆਰੰਭ ਕਰਾ ਕੇ ਤੇ ਇਹ ਸ਼ਾਮ ਨੂੰ 19 ਤਰੀਕ ਨੂੰ ਆਪਣਾ ਕਥਾ ਤੇ ਕੀਰਤਨ ਹੋਣਗੇ 29 ਨੂੰ ਇਸੇ ਤਰ੍ਹਾਂ ਹੀ ਕਥਾ ਤੇ ਕੀਰਤਨ ਹੋਣਗੇ 21 ਨੂੰ ਸਵੇਰੇ ਹੀ ਸ਼੍ਰੀ ਅਖੰਡ ਪਾਠ ਦਾ ਆਰੰਭ ਕਰਾ ਕੇ ਤੇ 21 ਰਾਤ ਨੂੰ ਗੁਰਦਾਰਾ ਗੋਦੀਸਾਹ ਵਿਖੇ ਤੇ ਕਥਾ ਸਮਾਗਮ ਹੋਣਗੇ 22 ਰਾਤ ਨੂੰ ਮਹਾਂ ਕੀਰਤਨ ਦਰਬਾਰ ਹੋਏਗਾ ਤੇ 23 ਨੂੰ ਸਵੇਰੇ 8 ਵਜੇ ਸ਼੍ਰੀ ਅਖੰਡ ਪਾਠ ਦੀ ਸਮਾਪਤੀ ਤੋਂ ਪ੍ਰੰਤ 9 ਵਜੇ ਨਗਰ ਕੀਰਤਨ ਇੱਕ ਮਹਾਂ ਨਗਰ ਕੀਰਤਨ ਜਿਹੜਾ ਕਿ ਗੁਰਦਾਰਾ ਥਲਾ ਸਰ ਤੋਂ ਆਰੰਭ ਹੋਏਗਾ ਤੇ ਗੁਰਦਾਰਾ ਗੋਦੀਸਾਹ ਵਿਖੇ 1 ਵਜੇ ਸਮਾਪਤੀ ਹੋਏਗੀ ਇਸ ਸਮਾਰੋਹ ਦੇ ਵਿੱਚ ਗੁਰੂਸਾ ਵਿਖੇ ਇਨਾਮ ਵੰਡ ਸਮਾਰੋਹ ਵੀ ਹੋਏਗਾ ਜਿਹੜਾ ਕਿ 12 ਵਜੇ ਤੋਂ ਲੈ ਕੇ ਖੁਇ ਤੱਕ ਹੋਏਗਾ ਜਿਸ ਵਿੱਚ ਬੱਚਿਆਂ ਦੇ ਜਿਹੜੇ ਮੁਕਾਬਲੇ ਜਿਹੜੇ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਜਿਸ ਵਿੱਚ ਪਹਿਲਾ ਇਨਾਮ 10000 ਦਾ ਦੂਜਾ 7000 ਤੇ ਤੀਜਾ 5000 ਦਾ ਹੋਏਗਾ ਤੇ ਇਸੇ ਤਰ੍ਹਾਂ ਇਹ ਜੇ ਸਰਵਿਸ ਫਾਰ ਯੂਨਿਟੀ ਦਾ ਇੱਕ ਅਵਾਰਡ ਜਿਹੜਾ ਜਿਸ ਵਿੱਚ 1 ਲੱਖ ਰੁਪਏ ਨਗਦ ਰਾਸ਼ੀ ਸਰਪੌਰ ਤੇ ਇੱਕ ਸੈਂਟੀਫੀਕੇਟ ਦਿੱਤੀ ਜਾਏਗੀ ਉਹ ਅਸੀਂ 8 ਤਰੀਕ ਤੱਕ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਆਪਣੀਆਂ ਜਿਹੜੀਆਂ ਜਿਨ੍ਹਾਂ ਨੇ ਸਰਵਿਸ ਫਾਰਮਿਟੀ ਕੀਤੀ ਹੈ ਉਹ ਸਾਨੂੰ ਐਪਲੀਕੇਸ਼ਨਾਂ ਆ ਦੇਣ ਤਾਂ ਕਿ ਅਸੀਂ ਉਹਨਾਂ ਵਿੱਚੋਂ ਸਿਲੈਕਟ ਕਰਕੇ ਬੈਟੇਗੀ ਜੀ ਬੈਠੇਗੀ ਕੁਝ ਫਾਈਨਲ ਕਰੇਗੀ ਅਸੀਂ ਇਸ ਤਰ੍ਹਾਂ ਇਹ ਜਿਹੜਾ ਸਾਰਾ ਆਗਮਨਪੁਰਾ ਇਹ 1929 ਦੇ ਸੈਸ਼ਨ ਵਿੱਚ ਕੀਤਾ ਗਿਆ ਸੀ ਇਸ ਦਾ ਜੀ ਖਾਲਸਾ ਜੀ ਰੈਨਮਾਈਟ ਹੋਇਆ ਗਿਆ ਹੈ ਸੌਰੀ ਕੋਈ ਆ ਸਕ ਤੋਂ ਸਾਡੇ ਦੁਨੀਆ ਨਹੀਂ ਹਨ ਤੇ ਇਸ ਤੋਂ ਉਹਨਾਂ ਦੇ ਪੁੱਤਰ ਸਰਦਾਰ ਸਿਮਰਜੀਤ ਸਿੰਘ ਸੇਖੋਂ ਉਹਨਾਂ ਦੀ ਰਣਨੀ ਕਿਤੇ ਸਾਰੇ ਇਹ ਕਿੱਥੇ ਜਾਂਦੇ ਤੇ ਉਹਨਾਂ ਦੇ ਬ੍ਰਦਰ ਦੇ ਸਿੱਖ ਸਾਡੇ ਅ ਜਿਸ ਦਾ ਨਾਮ ਅੰਮ੍ਰਿਤ ਸੇਖਾ ਉਹਨਾਂ ਦਾ ਸਾਥ ਦਿੱਤਾ ਹੈ ਇਸ ਤਰ੍ਹਾਂ ਉਹਨਾਂ ਦੇ ਮੈਂ ਸਾਰੇ ਜਿਹੜੇ ਮੈਂਬਰ ਸਾਬਾਨ ਹੈ ਜਿਹੜੇ ਇਸ ਟਾਈਮ ਤੇ ਹੈਗੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ ਹਾਂ ਉਹਨਾਂ ਨੇ ਮੈਥੇ ਮਾਨ ਕੀਤਾ ਮੈਨੂੰ ਮੌਕਾ ਦਿੱਤਾ ਕਿਉਂਕਿ ਪਿਛਲੇ 2 ਸਾਲਾਂ ਤੋਂ ਸੇਵਾ ਦਾ ਮੌਕਾ ਮਿਲਿਆ ਮੈਂ ਕਰ ਰਿਹਾ ਹਾਂ ਤੇ ਅਸੋ ਵਾਲੀ ਅਮੀਰ ਜਗਤ ਸਾਰੇ ਸਾਥ ਉਸਦੀ ਮਿਹਰਬਾਨੀ ਨਾਲ ਇਸੇਰੇ ਬਹੁਤ ਅੱਛੇ ਤਰੀਕੇ ਨਾਲ ਨਿਭੇਗਾ ਤੇ ਦੱਸੋ ਪਿਆਰਿਆਂ ਕਿਸ ਤਰ੍ਹਾਂ ਬੰਦ ਕਿਸ ਤਰ੍ਹਾਂ ਬੰਦ ਸਾਰੇ ਜਿਸ ਤਰ੍ਹਾਂ ਅਗਲੇ ਹਰ ਸਾਲ ਦੀ ਤਰ੍ਹਾਂ ਹੁੰਦੇ ਨੇ ਉਸੇ ਤਰ੍ਹਾਂ ਪੂਰੀ ਧਿਆਨ ਰੱਖ ਕੇ ਸੰਕਟਾਂ ਦੇ ਸਹਿਯੋਗ ਨਾਲ ਸਾਰੇ ਅੱਛੇ ਤਰੀਕੇ ਨਾਲ ਜਿਨ ਕੇ ਪਗ ਯਾਨੀ ਕਿ ਜਿਹੜੀ ਸਰਕਾਰੀ ਤੌਰ ਤੇ ਜਿਹੜੀ ਬੀਸੀ ਸਾਹਿਬ ਐਸਐਸਬੀ ਸਾਹਿਬ ਦੇ ਗ੍ਰੈਂਟ ਮਿਲਟੀ ਸਾਰਾ ਕੀਤਾ ਗਿਆ ਤੇ ਸ਼ਹਿਰ ਵਾਸੀ ਵੀ ਤੇ ਮੈਂ ਇਹ ਹੀ ਅਪੀਲ ਕਰਾਂਗਾ ਕਿ 23 ਸਤੰਬਰ ਨੂੰ ਇੱਥਾਂ ਘਰਾਂ ਦੇ ਵਿੱਚ ਦੀਵੇ ਬਾਲ ਕੇ ਇੱਕ ਪੁਲਿਸ ਨਾ ਫਲਾਣ ਇੱਕ ਉਹਨਾਂ ਇੱਕ ਉਹਨਾਂ ਦੀ ਯਾਦ ਦੇ ਵਿੱਚ ਇੱਕ ਬਾਫੀ ਦੀ ਯਾਦ ਦੇ ਵਿੱਚ ਇੱਕ ਆਪਣੇ ਅੱਛੇ ਥਿੱਕੇ ਘਰਾਂ ਸਜਾਵਟ ਕੀਤੀ ਜਾਵੇ ਲਾਈਟਿੰਗ ਕੀਤੀ ਜਾਵੇ ਤੇ ਇੱਕ ਸ਼ਹਿਰ ਦੀ ਸਫਾਈ ਰੱਖੀ ਜਾਵੇ ਨਾ ਕਿ ਕਿਥੋਂ ਬਾਅਦ ਇੱਕ ਜਿੰਨਕੀ ਗੰਦਗੀ ਜਿਹੜੀ ਹੈ ਉਹ ਨੂੰ ਫਾਈਲਾਂ ਜਿਹੜੇ 10